ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਸਵਾਗਤ ਆ ਤੁਹਾਡਾ ਸਾਡੇ ਚੈਨਲ ਤੇ। ਮੈਂ ਚਾਹੁੰਦਾ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਦੀ ਆਪਣੀ ਵੀਡੀਓ ਬਣਾ ਰਹੇ ਆਪਾਂ, ਕਣਕ ਦੀ ਵਢਾਈ ਸ਼ੁਰੂ ਕਰਤੀ। ਕੱਲ੍ਹ ਦੀ ਵੀਡੀਓ 'ਚ ਆਪਾਂ ਦੱਸਿਆ ਸੀ ਵੀ ਇੱਕ ਦੋ ਦਿਨਾਂ ਤੱਕ ਆਪਾਂ ਨੇ ਵਢਾਈ ਸ਼ੁਰੂ ਕਰ ਦੇਣੀ ਹੈ। ਅੱਜ ਆਪਾਂ ਨੇ ਮੰਨ ਲਓ ਵੀ ਵਢਾਈ ਸ਼ੁਰੂ ਕਰਤੀ, ਇਸ ਬੇਸ 'ਤੇ ਹੀ ਅੱਜ ਆਪਣੀ ਜਿਹੜੀ ਵੀਡੀਓ ਹੋਊਗੀ ਇਸ ਬੇਸ 'ਤੇ ਹੀ ਹੈ। ਆਹ ਜਿਹੜੀ ਆਪਾਂ ਅੱਜ ਸਟਾਰਟ ਕਰਿਆ, ਜਿਹੜੀ ਮੰਨ ਲਓ ਵੀ ਔਰਗੈਨਿਕ ਕਣਕ ਆ, ਉਹਦੇ ਵਿੱਚ ਸਟਾਰਟ ਕਰਿਆ ਇਹ ਕੰਮ। ਇਹਦਾ ਵੀ ਦਿਖਾਵਾਂਗੇ ਵੀ ਕਿੰਨੀ ਕੁ ਨਿਕਲੀ ਆ, ਕੀ ਹਿਸਾਬ ਕਿਤਾਬ ਆ ਇਹਦਾ। ਇਹ ਔਰਗੈਨਿਕ ਕਣਕ ਆ ਜਿਹਦੇ ਵਿੱਚ ਆਪਾਂ ਨੇ ਅੱਜ ਹੁਣ ਪਿਆ ਸਟਾਰਟ ਕਰਿਆ ਕੰਬਾਈਨ। ਇਹ ਹੀ ਵਢਾਈ ਕਰਨ ਲੱਗੇ, ਦਿਖਾਉਂਦੇ ਆ ਤੁਹਾਨੂੰ। ਉਹ ਦੇਖੋ ਸਾਹਮਣੇ ਚੱਲਦੀ ਆ ਕੰਬਾਈਨ। ਇਹ ਕਣਕ ਹੈ ਜਿਹੜੀ ਆਪਣੀ ਔਰਗੈਨਿਕ ਕਣਕ ਹੈ, ਜਿਹਦੇ ਵਿੱਚ ਆਪਾਂ ਨੇ ਕੰਮ ਸਟਾਰਟ ਕਰਿਆ। ਇਹ ਵੱਖਰੀ ਓ ਵੱਢਣੀ ਆ ਆਪਾਂ ਦੂਜੀਆਂ ਕਣਕਾਂ ਨਾਲੋਂ, ਇਹ ਆਪਣੇ ਘਰ ਵਾਸਤੇ ਖਾਣ ਵਾਸਤੇ ਹੀ ਰੱਖਣੀ ਆ। ਇਹ ਤੋਂ ਹੀ ਸਟਾਰਟ ਕਰਿਆ। ਆ ਗੇੜਾ ਲੈ ਕੇ ਆਪਣੇ ਵੱਲ ਨੂੰ ਹੀ ਆ ਰਹੇ ਆ ਹੁਣ ਕੰਬਾਈਨ।
ਓਕੇ, ਪੇਸ਼ਾ ਮਾੜੀ ਜਿਹੀ ਚੈੱਕ ਕਰ ਲੈ। ਆ ਫਿਰਦਾ ਰਣਜੀਤ ਵੀ।
ਮੈਂ ਤਾਂ ਥੱਕ ਗਿਆ। ਅੱਛਾ, ਤੇਰੇ ਨਾਲ ਦਾ
ਥੋੜਾ ਜਿਹਾ ਕਹਿ ਥੱਲੇ ਹੋਰ ਕਰਦੇ, ਲੱਗ ਗਿਆ ਜਾਂ ਥੱਲੇ ਥੱਲੇ ਕਰਦੇ ਥੱਲੇ। ਉਹ ਖੁੰਝੇ ਖਾਂਝੇ ਵੱਢ ਲਾ ਸਮਾਰ ਕੇ, ਖੰਭੇ ਖੁੰਭੇ ਕੋਲੋਂ ਵੱਢ ਲਾ ਜਾ ਕੇ। ਹਾਂ ਵੀ ਕਦ ਕਰਿਆ ਸਟਾਰਟ ਕੰਮ ਫਿਰ ਤੁਸੀਂ?
ਅਸੀਂ ਹੋ ਗਿਆ ਜੀ 6-7 ਦਿਨ।
6-7 ਦਿਨ ਪਹਿਲਾਂ ਜੌਆਂ ਜੂਆਂ ਦਾ ਕਰਿਆ?
ਨਾ ਜੌਂ ਵੀ ਕਣਕ ਵੀ।
ਅੱਛਾ।
ਪਹਿਲੇ ਦਿਨ ਜੌਂ ਵੱਢੇ, ਬਾਕੀ ਕਣਕ।
ਹਾਂ, ਅੱਛਾ,
ਹਾਂਜੀ, ਵਧੀਆ ਚੱਲ ਰਿਹਾ ਜੀ ਕੰਮ, ਬਹੁਤ ਵਧੀਆ ਝਾੜ ਇੰਨਾ ਐਤਕੀ ਜਿੰਨਾ ਝਾੜ ਹੀ ਨਹੀਂ ਹੈਗਾ ਜੀ ਕਿਤੇ।
ਵਧੀਆ ਝਾੜ ਝੂੜ ਵਧੀਆ ਨੇ ਐਤਕੀ? ਅੱਛਾ,
ਹਾਂਜੀ, ਐਤਕੀ ਤਾਂ ਬਹੁਤ ਵਧੀਆ ਟੌਪ ਆ ਜੀ ਐਤਕੀ ਤਾਂ।
ਠੀਕ ਹੈ।
ਹਾਂਜੀ, ਟੌਪ ਆ ਜੀ।
ਝਾੜ ਤਾਂ ਵਧੀਆ ਜੀ, ਮੌਸਮ ਕਣਕਾਂ ਖੜੀਆਂ ਨੇ ਇੱਧਰ।
ਨਹੀਂ, ਕਣਕ ਦਾ ਵੀ ਹੁਣ ਕਰੀਏ ਕਿਸੇ ਦੇ ਵੱਢੀ ਆ?
ਕਣਕ 4 ਦਿਨ ਹੋ ਗਏ, 5 ਦਿਨ ਵੱਢਦੇ ਨੂੰ ਜੀ।
ਅੱਛਾ, ਕਿਹੜੇ ਕਿਹੜੇ ਬੀਜ ਜ਼ਿਆਦਾ ਕਰ ਵੱਢੇ ਨੇ ਤੁਸੀਂ ਹੁਣ?
ਹਾਂਜੀ, ਵੀ ਹੁਣ ਆਇਆ ਜੀ, ਕੋਈ ਕੋਈ ਲਾਉਂਦਾ ਜੀ, ਕੋਈ ਕੋਈ ਲਾਉਂਦਾ।
ਨਾ ਜਿੱਦਾਂ ਹੁਣ ਵੀ ਆਪਾਂ ਨੂੰ ਪਤਾ ਲੱਗ ਗਏ ਨਾ ਵੀ ਕਿਹੜੇ ਬੀਜ ਚੋਂ ਜ਼ਿਆਦਾ ਝਾੜ ਦਾ ਉਹ ਲੱਗਦਾ।
ਨਹੀਂ ਜੀ, ਬੀਜ ਤਾਂ ਸਾਰੇ ਹੀ ਵਧੀਆ ਨੇ।
ਅੱਛਾ, ਵੀ ਮੌਸਮ ਦੇ ਲਿਹਾਜ਼ ਨਾਲ ਐਤਕੀ।
ਹਾਂਜੀ, ਮੌਸਮ ਦੇ ਲਿਹਾਜ਼ ਨਾਲ ਆਪਣੀ ਵਧੀਆ ਨੇ, ਟੌਪ ਹੈ ਜੀ ਐਤਕੀ।
ਅੱਛਾ, ਠੀਕ
ਹਾਂਜੀ, ਵੀ ਸਾਰੇ ਵਧੀਆ ਨੇ ਜੀ ਐਤਕੀ।
ਠੀਕ ਹੈ,
ਹਾਂਜੀ, ਜਾਂ ਵੀ ਸਾਰੇ ਵਧੀਆ ਨੇ ਜੀ। ਹਾਂਜੀ
ਠੀਕ।
ਆ ਉਹਦੇ ਨਾਲ ਕਹਿੰਦੇ ਸਾਡੇ ਪਿੰਡ ਮੁੰਡੇ ਨੇ ਵੱਢੀ ਆ ਉਹਨੇ ਗਿੱਲੀ ਨੇ, ਸਾਡੇ 22 22 ਕੁਇੰਟਲ ਦਾ ਗੇੜਾ ਰਿਹਾ ਉਹਦਾ।
ਹਾਂਜੀ। ਹਾਂ,
ਵਧੀਆ ਰਿਹਾ ਝਾੜ ਉਹਦੇ।
ਆਹ ਦੀਪੇ ਦੇ ਵੱਢੀ ਆ ਗੱਲ ਤਾਂ ਟਰਾਲੀਆਂ ਆਏ
ਹਾਂ, ਆ ਮੇਰੇ ਜੀਤੇ ਦੇ ਜੀਤੇ ਦੇ।
15 ਫੁੱਟੀਆਂ ਠੋਕ ਕੇ ਨਿਕਲੀਆਂ ਨੇ, 15-15 ਫੁੱਟੀਆਂ।
ਲਓ ਜੀ ਦੋਸਤੋ, ਫਿਰ ਹੁਣ ਦਾਣੇ ਪਾਉਣ ਆ ਰਹੀ ਆ। ਜਿੰਨੇ ਕੁ ਹੋਣਗੇ ਉਹ ਤੁਹਾਡੇ ਸਾਹਮਣੇ ਨੇ, ਹੁਣ ਦਿਖਾਉਂਦੇ ਆ। ਇੱਕ ਉਹ ਗੇਰਦੀ ਆ ਉੱਥੇ ਦਾਣੇ ਜੇ, ਆਹਾ ਪਰਾਂ ਹਾਂ ਗੇਰਦੀ ਆ ਦਾਣੇ ਇੱਥੇ। ਲਓ ਜੀ, ਇੰਨੇ ਕੁ ਹੋਏ ਨੇ ਜੀ। ਲਓ ਜੀ ਦੋਸਤੋ, ਦੂਜੇ ਖੱਤੇ 'ਚ ਆ ਗਏ ਆਪਾਂ। ਇੱਥੇ ਹੁਣ ਚੱਲਦੇ ਆ ਕੰਬਾਈਨ। ਉਹ ਜਿਹੜਾ ਪਹਿਲਾਂ ਖੱਤਾ ਦਿਖਾਇਆ ਸੀ ਉਹ ਆਰਗਨ ਖੱਤਾ ਸੀ ਆਪਣਾ, ਉਹ 'ਚ ਤਕਰੀਬਨ ਝਾੜ ਥੋੜਾ ਜਿਹਾ ਘੱਟੇ ਦਾ ਹੁੰਦਾ। ਇਹ ਦੂਜੇ ਖੇਤ ਨੇ ਮੰਨ ਲਓ ਵੀ ਕੈਮੀਕਲ ਵਾਲੇ, ਇਹਨਾਂ ਖੱਤਿਆਂ ਦਾ ਵੀ ਦਿਖਾਵਾਂਗੇ ਆਪਾਂ ਥੋੜੇ ਥੋੜੇ ਕਲਿੱਪ ਜੇ ਸਾਰੇ ਖੱਤਿਆਂ ਦਾ ਹੀ ਦਿਖਾਵਾਂਗੇ, ਦਿਖਾਉਂਦੇ ਆ ਫਿਰ। ਆ ਚੱਲਦੀ ਆ ਦੂਜੇ ਖੱਤੇ 'ਚ। ਇਹ ਆਪਣੇ ਜਿਹੜਾ ਪਰਮੀ ਕੰਪੋਸਟ ਦੀ ਯੂਨਿਟ ਆ ਉਹਦੇ ਨਾਲ ਦਾ ਹੀ ਖੱਤਾ ਇਹ, ਇਹਦੇ ਵਿੱਚ ਚੱਲ ਰਹੀ ਹੈ।
ਲਓ ਜੀ ਦੋਸਤੋ, ਅੰਬ ਵਾਲੇ ਖੇਤ ਵਿੱਚ ਆ ਗਏ ਹੁਣ। ਅੰਬ ਤੇ ਜਾਮਣ ਵਾਲਾ ਖੇਤ ਆ ਇਹ। ਇੱਥੇ ਚੱਲ ਰਹੀ ਆ ਕੰਬਾਈਨ। ਇਹ ਆਪਣਾ ਹਾਲੈਂਡਰ ਟਰੈਕਟਰ ਆ। ਇਹਦੇ 'ਤੇ ਆਪਾਂ ਤੂੜੀ ਵਾਲੀ ਵੀ ਚਲਾਉਣੀ ਆ। ਹੁਣ ਅੱਜ ਕਣਕ ਇਹਦੇ 'ਤੇ ਭਰ ਰਹੇ ਹਾਂ। ਆਹ ਸਾਹਮਣੇ ਕੰਬਾਈਨ ਆ ਰਹੀ ਹੈ। ਆਹ ਦੇਖੋ। ਹਾਂ ਹਾਂ, ਠੀਕ ਹੈ, ਠੀਕ ਹੈ, ਦੱਬੀ ਚੱਲ, ਦੱਬੀ ਚੱਲ। ਹਾਂ, ਠੀਕ ਹੈ ਬਾਈ। ਇਹ ਵੱਢ ਕੇ ਫਿਰ ਆਪਾਂ ਦੂਜੇ ਖੱਤੇ 'ਚ ਜਾਵਾਂਗੇ, ਨਾਲ ਦੇ ਖੱਤੇ 'ਚ। ਆਹ ਸਾਹਮਣੇ ਆਪਣੀ ਅੰਬ ਵਾਲੀ ਮੋਟਰ ਦਿਖਦੀ ਹੈ।
ਲਓ ਜੀ, ਹੁਣ ਦਾਣੇ ਪਾਉਣ ਲੱਗੇ ਨੇ।
ਆ ਹੁਣ ਆਹ ਕੰਬਾਈਨ ਦਾਣੇ ਪਾਉਂਦੀ ਆ ਕੰਬਾਈਨ।
ਟਰਾਲੀ 'ਚ ਦਾਣੇ ਪਾਉਣ ਲੱਗ ਗਏ।
ਇਸ ਤੋਂ ਬਾਅਦ ਫਿਰ ਆਹ ਨਾਲ ਦੇ ਖੱਤੇ ਵਿੱਚ ਵੱਢਣੀ ਆਪਾਂ ਨੇ।
ਇਹ ਤੋਂ ਬਾਅਦ ਫਿਰ ਆਹ ਦੂਜੇ ਖੱਤੇ 'ਚ ਜਾਣਾ, ਵੱਢ ਕੇ।
ਇਹਦੇ ਨਾਲੋਂ ਪਰਲੀ ਸਾਈਡ 'ਤੇ ਹੈ। ਹੁਣ ਇਹ ਦਾਣੇ ਪਾ ਕੇ, ਹਜੇ ਤਾਂ ਇਹ ਘੇਰਾ ਵੀ ਰਹਿੰਦਾ ਹਜੇ ਵੱਢਣ ਤੋਂ। ਇਹ ਵੱਢ ਕੇ ਫਿਰ ਨਾਲ ਦੇ ਖੱਤਾ ਜਿਹੜਾ ਹੌਲੀ ਹੌਲੀ ਇੱਕਣੇ ਅੱਗੇ ਅੱਗੇ ਵੱਧਦੇ ਜਾਈ ਜਾਣਾ ਆਪਾਂ ਨੇ।
ਇੱਧਰ
ਮੰਨ ਲਓ ਵੀ ਵਢਾਉਂਦਿਆਂ ਨੇ।
ਦੇਖਦਾ ਦੂਜੀ ਸਾਈਡ 'ਤੇ
ਕਣਕ ਤਾਂ ਸਾਰੀ ਸੁੱਕੀ ਪਈ ਹੈ। ਇਸ ਤੋਂ ਬਾਅਦ ਫਿਰ ਦੂਜੇ ਖੱਤੇ 'ਚ ਜਾਵਾਂਗੇ।
ਚੜ੍ਹਦੀ ਵਾਲੇ ਪਾਸੇ ਨੂੰ।
ਹਜੇ ਮੰਨ ਲਓ ਵੀ ਦਾਣੇ ਪਾਉਂਦੀ ਹੈ,
ਇਹ ਖੱਤੇ 'ਚ ਫਿਰ
ਵੱਢਾਂਗੇ ਹਜੇ ਤਾਂ, ਨਾਲੇ ਦਿਖਾਵਾਂਗੇ ਅੱਗੇ ਹੋਰ।
ਲਓ
ਜੀ ਦਾਣੇ ਤਾਂ ਪੈ ਗਏ, ਹਜੇ ਕੁਛ ਕਰਨ ਲੱਗ ਗਏ ਮਾੜਾ ਮੋਟਾ ਕੰਮ ਕਾਰ ਜਾਂ ਕੋਈ, ਤਾਂ ਕਰਕੇ ਦਾਣੇ ਤਾਂ ਪੈ ਗਏ। ਹਜੇ ਪਤਾ ਨਹੀਂ ਕੀ ਕਰਨ ਲੱਗ ਗਏ, ਕੰਮ ਇਹ ਕਰਦੇ ਨੇ, ਚਾਲੂ ਨਹੀਂ ਕਰੀ ਹਜੇ, ਦੇਖਦੇ ਨੇ ਕੁਛ ਹਜੇ।
ਹਜੇ ਕੋਈ
ਹੋ ਸਕਦਾ ਵੀ ਡਰਾਈਵਰ ਬਦਲ ਕੇ ਇੱਥੇ ਲੱਗੇ।
ਲਓ ਬੈਕ ਕਰ ਲਈ ਹੁਣ।
ਲਓ ਹੁਣ ਚਾਲੂ ਕਰਨਗੇ, ਬੈਕ ਕਰੀ ਆ ਹਜੇ ਕੰਬਾਈਨ।
ਹੁਣ ਜਿਹੜੀ ਰਾਲ ਬਗਲੀ ਹੋਈ ਤੀ ਉਹ ਉਹਦੇ ਵਿੱਚ ਫੇਰ ਦੁਬਾਰਾ ਲਾਉਣਗੇ।
ਹੁਣ ਉਹੀ ਜਿਹੜੀ ਛੱਡੀ ਦੀ ਜਿੱਥੋਂ ਉੱਥੋਂ ਹੀ ਸਟਾਰਟ ਕਰਨਗੇ।
ਲਓ ਹੋ ਗਈ ਚਾਲੂ।
ਆ ਹੁਣ ਚੱਲ ਪਈ। ਲਓ ਜੀ ਦੋਸਤੋ, ਅੰਬ ਵਾਲੇ ਖੇਤ 'ਚ ਪਰਲੇ 'ਚ ਵੜ ਗਈ 4 ਕਿੱਲਿਆਂ ਵਾਲੀ ਲਾਈਨ 'ਚ।
ਅਗਲੇ ਖੱਤੇ ਵਿੱਚ ਫੇਰ ਗੇੜੇ ਦੇ ਕੇ ਫੇਰ ਵੱਢਤੀ।
ਇਹ ਕਣਕ ਆਪਾਂ 303 ਆ, ਇਹ ਜਿਹੜੀ ਹੈ ਅੰਬ ਵਾਲੇ ਖੇਤਾਂ ਦੇ ਇੱਧਰ ਮੋਟਰ ਤੇ ਆ, ਉਹ ਵੜਾ ਰਹੇ ਆ।
ਮੈਂ ਥੋੜ੍ਹੀ ਜਿਹੀ ਵੀਡੀਓ ਬਣਾਈ ਨਹੀਂ, ਉਹ ਗੇੜੇ ਦੇ ਤੇ ਸੀ ਉਹਨਾਂ ਨੇ, ਹੁਣ ਫੇਰ ਦੁਬਾਰਾ
ਹੁਣ ਦਾਣੇ ਪਾਉਂਦੀ ਆ ਮਸ਼ੀਨ। ਪਰਲੇ ਖੇਤ ਤੇ 4 ਕਿੱਲੇ ਵਾਲੀ ਲਾਈਨ 'ਚ ਵੜ ਗਏ,
ਦਾਣੇ ਪਾ ਰਹੇ ਆ। ਇਹ ਘੇਰਾ ਵੱਡਾ ਹੀ ਵਗਲ ਲਿਆ ਇਹ, ਮੰਨ ਲਓ
ਦਾਣੇ ਪਾ ਕੇ ਹਟ ਗਈ।
ਇਹ ਹੈਗਾ 4 ਕਿੱਲਿਆਂ ਦਾ ਘੇਰਾ,
ਦੇਖਦੇ ਆ।
ਉਹ ਸਾਰੇ ਹੀ ਵਗਲ ਲਿਆ। ਇੱਥੋਂ ਹੁਣ ਦਾਣਾ ਪਾ ਕੇ ਚੱਲੂ ਫੇਰ ਮਸ਼ੀਨ। ਆਹ ਦੇਖੋ, ਆਹ ਸਾਰੇ ਇੱਧਰ ਤੱਕ ਇਹ ਆਹ ਹੁਣ ਆਪਣਾ ਹਾਲੈਂਡ ਟਰੈਕਟਰ ਹੈ, ਇਹ 'ਚ ਫੇਰ ਦਾਣੇ ਪਵਾਵਾਂਗੇ। ਪਹਿਲਾਂ ਤਾਂ ਦੂਜੀ ਜੌਂਡੀਅਰ ਵਾਲੇ ਟਰਾਲੀ 'ਚ ਪਵਾਏ ਤੇ ਟਰੈਕਟਰ 'ਚ।
ਲਓ ਜੀ, ਜਾਮਣ ਵਾਲੀ ਮੋਟਰ ਤੇ ਪਹੀ ਦੇ ਨਾਲ ਨਾਲ ਜਿਹੜਾ ਖੱਤਾ ਹੈ
ਆਹ ਚੱਲ ਪਈ ਮਸ਼ੀਨ ਫੇਰ, ਦੇਖਦੇ ਹਾਂ ਅਗਲੇ ਪਾਸੇ ਲੈ ਕੇ।
ਉੱਥੇ ਚੱਲ ਰਹੀ ਹੈ ਹੁਣ ਕੰਬਾਈਨ। ਇਹ ਤੋਂ ਬਾਅਦ ਇੱਕ ਪਰਲੇ ਪਾਸੇ 2.5-3 ਵਿੱਘੇ ਦਾ ਖੱਤਾ ਹੋਰ ਆ, ਉਹ ਫਿਰ ਲੰਬੀ ਲਾਈਨ 'ਚ ਪੈ ਜਾਣਗੇ ਖੰਭੇ ਵਾਲੀ 'ਚ, ਫਿਰ ਉੱਧਰ ਘਰਾਂ ਵੱਲ ਨੂੰ ਜਾਵਾਂਗੇ। ਇਹ ਵੀ ਆਪਣਾ 303 ਆ, ਉਹ ਪਰਲੀ ਲਾਈਨ 'ਚ ਜਿਹੜਾ ਖੰਭਿਆਂ ਵਾਲੀ ਲਾਈਨ ਆ ਉਹਦੇ ਵਿੱਚ ਹੈਗਾ 222, ਉਹ ਦੂਜੀ ਸਾਈਡ 'ਤੇ ਆ। ਚੱਲ ਰਹੀ ਆ ਰਾਣੀ ਸਵਰਾਜ ਕੰਬਾਈਨ। ਇਹ ਬੈਠੇ ਆ ਹਾਲੈਂਡ ਦੇ ਉੱਪਰ। ਅੱਜ ਟੈਂਪਰੇਚਰ ਵੀ ਬਹੁਤ ਹੈ, ਪੂਰੀ ਗਰਮੀ ਪੈ ਰਹੀ ਹੈ। ਮੰਨ ਲਓ ਹਵਾ ਵੀ ਪੂਰਾ ਹੀ ਚੱਲ ਰਿਹਾ ਤਕਰੀਬਨ।
2-3 ਦਿਨਾਂ ਤੱਕ ਫੇਰ ਕਹਿੰਦੇ ਨੇ ਵੀ ਮੌਸਮ ਖਰਾਬ ਜਿਹਾ, ਇਸ ਕਰਕੇ ਅੱਜ ਕਾਫੀ ਕੰਬਾਈਨਾਂ ਚੱਲ ਪਈਆਂ ਜਿਹੜੀਆਂ ਕਣਕ ਦੀ ਵਢਾਈ ਕਰ ਰਹੀਆਂ ਨੇ। ਵੈਸੇ ਆਪਣੀਆਂ ਤਾਂ ਅਗੇਤੀ ਇਹ ਕਣਕ ਤੀ ਸਾਰੀ, ਉਹ ਇਹ ਵੱਢਣੇ ਵਾਲਾ ਹੀ ਟਾਈਮ ਸੀ ਇਹਦਾ ਤਾਂ, ਜਾਣੀ ਵਿੱਚ ਹੁਣ ਅੱਜ ਕੰਬਾਈਨਾਂ ਕਾਫੀ ਚੱਲ ਪਈਆਂ। ਹਾਂ, ਇਹ ਗਰਮੀ ਵੀ ਬਹੁਤ ਹੋ ਗਈ, ਵੱਧ ਗਰਮੀ ਨਾਲ ਮੰਨ ਲਓ ਵੀ ਫਸਲ ਜਲਦੀ ਪੱਕਣ ਲੱਗ ਜਾਂਦੀ ਆ।
ਸਤਿਨਾਮ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਸਤਿਨਾਮ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਸਤਿਨਾਮ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ।
ਲਓ ਜੀ ਦੋਸਤੋ, ਵੱਢਦੇ ਵਢਾਉਂਦੇ ਇੱਧਰਲੀ ਸਾਈਡ ਆਪਾਂ ਘਰਾਂ ਵਾਲੀ ਸਾਈਡ ਜਿਹੜੀ ਆਪਣੀ ਜ਼ਮੀਨ ਆ, ਉਹ 'ਚ ਆ ਗਏ। 222 ਵਾਲੇ ਬੀਜ ਆ ਜਿਹੜਾ ਬੀਜਿਆ ਹੋਇਆ ਆਪਣੇ ਔਰਗਨ ਕਣਕ ਦੇ ਜਿਹੜਾ ਨਾਲ ਤੀ ਖੇਤ 222 ਵਾਲਾ, ਉਹ 'ਚ ਆ ਗਏ ਆਪਾਂ। ਆ ਇੱਕ ਵਿਗੜਾ ਜਿਹਾ ਥੱਲੇ ਆ, ਇਹ ਨੀਵਾਂ ਸਾਰੇ ਖੇਤਾਂ ਨਾਲੋਂ, ਇਹ 'ਚ ਵੱਢ ਰਹੇ ਆ ਹੁਣ। ਇਸ ਤੋਂ ਬਾਅਦ ਆਹ ਉੱਪਰਲੇ ਖੇਤ ਨੇ, ਇਹਨਾਂ 'ਚ ਹੋ ਜਾਣਾ। 3 ਕਿੱਲਿਆਂ ਦੀ ਲਾਈਨ ਆ ਇਹਦੇ ਵਿੱਚ। ਆਹ ਤਿੰਨ ਕਿੱਲੇ।
ਅੱਜ ਦਾ ਦਿਨ ਦਾ ਆਪਾਂ ਮੰਨ ਲਓ ਵੀ ਵਢਾਈ, ਕਣਕ ਦੀ ਵਢਾਈ ਦੇ ਵਿੱਚ ਇਹਨਾਂ ਲੰਘ ਜਾਣਾ ਤਕਰੀਬਨ ਸਾਰਾ। ਸਵੇਰ ਤੋਂ ਇਹੀ ਕੁਛ ਅੱਜ ਕਰ ਰਹੇ ਹਾਂ ਆਪਾਂ। ਬਹੁਤ ਵਧੀਆ ਚੱਲਦੀ ਆ ਕੰਬਾਈਨ ਮਸ਼ੀਨ। ਹੁਣ ਹੌਲੀ ਹੌਲੀ ਸ਼ਾਮ ਵੱਲ ਜਾ ਰਹੇ ਹਾਂ। ਬਾਕੀ ਜੁੜੇ ਰਹੋ ਸਾਡੇ ਬਲੌਗ ਨਾਲ, ਅੱਗੇ ਹੋਰ ਦਿਖਾਉਂਦੇ ਹਾਂ। ਲਓ ਜੀ ਦੋਸਤੋ, ਮਸ਼ੀਨ ਤਾਂ ਵੱਢ ਕੇ ਉਹ ਚਲੀ ਗਈ। ਆਹ ਟਰੈਕਟਰ ਤੇ ਬੈਠੇ ਆ, ਮੰਨ ਲਾ ਟਰਾਲੀ ਤੇ ਆਪਾਂ। ਆਹ ਕਣਕ ਦੀ ਟਰਾਲੀ ਭਰੀ ਹੋਈ ਆ, ਇਹਦੇ ਤੇ ਬੈਠੇ ਆ। ਤਕਰੀਬਨ ਆਪਣੀ ਥੋੜ੍ਹੀ ਜਿਹੀ ਹਜੇ ਬਚ ਗਈ ਇੱਕ ਟਰਾਲੀ ਦਾ ਗੇੜ। ਉਹ ਟਰਾਲੀ ਆਪਾਂ ਹੋ ਸਕਦਾ ਵੀ ਕੱਲ੍ਹ ਨੂੰ ਵਢਾ ਲਈਏ। ਬਾਕੀ ਆਪਣੇ ਤਕਰੀਬਨ ਵੱਢੀ ਗਈ। ਹੁਣ ਫਿਰ ਤੂੜੀ ਦਾ ਵੀ ਤੋਰਾਂਗੇ ਆਪਾਂ ਕੰਮ। ਅੱਜ ਨਹੀਂ, ਮੰਨ ਲਓ ਲੇਬਰ ਸਾਡੀ ਕੱਲ੍ਹ ਨੂੰ ਪਹੁੰਚ ਜੂਗੀ। ਕੱਲ੍ਹ ਨੂੰ ਦੇਖਦੇ ਹਾਂ ਟਰਾਈ ਤੂੜੀ ਦੀ ਵੀ। ਹਟ ਅਪ ਹੌਲੀ ਹੌਲੀ ਦੇਖ ਕੇ। ਆ ਟਰੈਕਟਰ ਉੱਠ ਖੜਿਆ ਸੀ, ਦੇਖੋ ਦੋਸਤੋ। ਵੀ ਤਾਂ ਕਹਿੰਦੇ ਆ ਵੀ ਸੰਭਲ ਕੇ ਚੱਲਣ ਵਾਲੀਆਂ ਗੱਲਾਂ ਨੇ ਇਹ, ਵੀ ਜਦੋਂ ਆਪਾਂ ਪਹੀ ਪੂਹੀ 'ਚ ਚੜਾਉਂਦੇ ਹਾਂ ਤਾਂ ਵਜਨ ਜ਼ਿਆਦਾ ਹੁੰਦਾ। ਟਰੈਕਟਰ ਉੱਠ ਖੜਿਆ ਆਪਣਾ। ਇਹ ਜੌਂਡੀਅਰ ਦੂਜੇ ਪਰਿਵਾਰ ਦਾ, ਆਪਣੇ ਦਾ ਚਾਚਿਆਂ ਦਾ ਉਹ ਪਾਇਆ ਹੋਇਆ ਸੀ। ਬਾਕੀ ਦੱਸਿਓ ਦੋਸਤੋ ਕਿੱਦਾਂ ਦੀ ਲੱਗੀ ਸਾਡੀ ਵੀਡੀਓ। ਵੀਡੀਓ ਨੂੰ ਆਪਣੇ ਦੋਸਤਾਂ ਨੂੰ ਸ਼ੇਅਰ ਕਰਿਓ। ਬਾਕੀ ਇਹਨੂੰ ਲਾਇਕ ਜ਼ਰੂਰ ਕਰੋ, ਜੇ ਵਧੀਆ ਲੱਗਦੀ ਹੈ ਤਾਂ ਲਾਇਕ ਕਰੋ। ਬਾਕੀ ਕਮੈਂਟਾਂ 'ਚ ਦੱਸੋ ਵੀ ਕਿੱਦਾਂ ਦੀ ਲੱਗਦੀ ਆ ਇਹ ਵੀਡੀਓ।
ਬਾਕੀ ਜਿਹੜੇ ਨਵੇਂ ਦੋਸਤ ਨੇ ਜੁੜੇ ਨੇ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਦੋਸਤੋ, ਨਵੇਂ ਦੋਸਤਾਂ ਨੂੰ ਜ਼ਰੂਰ ਦੱਸਿਆ ਕਰੋ ਵੀ ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨ, ਤਾਂ ਕਿ ਆਪਾਂ ਅੱਗੇ ਨੂੰ ਹੋਰ ਵਧੀਆ ਵੀਡੀਓ ਦਿਖਾਈਏ। ਜਿੰਨੇ ਦੋਸਤ ਵੱਧ ਜੁੜਨਗੇ, ਉਨਾ ਵੱਧ ਸਵਾਦ ਆਉਂਦਾ ਇਹਨਾਂ ਚੀਜ਼ਾਂ ਦਾ ਦੇਖਣ ਦਾ। ਜ਼ਰੂਰ ਮੇਰੀ ਰਿਕੁਐਸਟ ਹੈ ਜਿਹੜੇ ਨਵੇਂ ਦੋਸਤ ਨੇ ਵੀ ਇਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨ। ਬਾਕੀ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੀਆਂ ਵੀਡੀਓ ਦੇਖਦੇ ਹੋ, ਸਾਡੇ ਚੈਨਲ ਨਾਲ ਜੁੜੇ ਹੋਏ ਹੋ। ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ, ਤੁਸੀਂ ਸਾਡੇ ਚੈਨਲ ਨਾਲ ਜੁੜੇ ਹੋਏ ਹੋ। ਬਾਕੀ ਅੱਗੇ ਦਿਖਾਉਂਦੇ ਹਾਂ ਕੋਈ ਹੋਰ ਵੀਡੀਓ 'ਚ, ਬਲੌਗ ਹੋਰ ਬਣਾ ਕੇ ਕੋਈ ਦਿਖਾਵਾਂਗੇ ਅੱਗੇ। ਹੁਣ ਤਾਂ ਰੋਜ਼ਾਨਾ ਚੱਲਣਾ ਹੀ ਨੇ ਮੰਨ ਲਓ ਬਲੌਗ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।